ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Shonki Farmer ਤੇ। ਆਪਣਾ ਵੀਰੇ ਫੇਸਬੁੱਕ ਤੇ ਵੀ ਪੇਜ ਆ Shonki Farmer, ਉਹਨੂੰ ਵੀ ਫੋਲੋ ਕਰ ਲਿਓ। ਅੱਜ ਲੈ ਕੇ ਆਏ ਵੀਰੇ ਟਮਾਟਰੀ, ਸ਼ੌਂਕੀ ਵੀਰਾਂ ਵਾਸਤੇ ਲੈ ਕੇ ਆਇਆ ਟਮਾਟਰੀ। 855 ਸਵਰਾਜ ਟਰੈਕਟਰ ਵਿਕਾਊ ਆ, ਪੂਰਾ ਨਵਾਂ ਟਰੈਕਟਰ ਆ ਵੀਰੇ। ਦਿਖਾ ਦੇ, ਮਾਰ ਦੇ ਸਾਰੇ ਟਰੈਕਟਰ ਤੇ ਕੈਮਰਾ, ਫਿਰ ਉਹ ਬਾਈ ਨਾਲ ਮਿਲਾਵਾਂਗੇ ਜਿਹਦਾ ਟਰੈਕਟਰ ਇਹ। ਫੁੱਲ ਨਵਾਂ ਟਰੈਕਟਰ ਆ ਵੀਰੇ, ਐਨ ਫਸਟ ਓਨਰ ਆ, ਫਸਟ ਪਾਰਟੀ ਦਾ। ਆ ਜਾ ਉਧਰੋਂ ਬਾਈ ਨਾਲ ਮਿਲਿਆ ਦਾਂ। ਸਵਰਾਜ ਤਾਂ ਹੈ ਪੰਜਾਬ ਦਾ ਸਿਆਉਣਾ ਹੈ ਤਾਂ ਇੱਕ ਤਰ੍ਹਾਂ ਦਾ, ਗਹਿਣੇ ਵਾਲਾ ਕੰਮ ਆ ਬਾਈ ਇਹਦਾ, ਬਾਕੀ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਮਾਲਕ ਵੀਰਾਂ ਨਾਲ ਮਿਲਿਆਉਂਦੇ ਆ ਤੁਹਾਨੂੰ। ਹੋਰ ਬਾਈ
ਠੀਕ ਠਾਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।
ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਇਹ 2019 ਮਾਡਲ ਹੈ ਵੀਰੇ।
2019 ਮਾਡਲ ਆ, ਮਾਰ ਕੇ ਮੂਰ ਕੇ 19 ਦੀ ਨੇ ਹੈ?
ਨਹੀਂ, ਮਾਰਕਾ 18 ਦਾ ਵੀਰੇ, 19 ਦੇ ਇਹ ਦੂਜੇ ਮਹੀਨੇ ਦਾ ਨਿਕਲਿਆ ਹੋਇਆ ਟਰੈਕਟਰ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਫਸਟ ਓਨਰ ਹੈ, ਮਾਰਕਾ 18 ਦਾ ਟਰੈਕਟਰ ਤੇ।
ਫਸਟ ਓਨਰ ਆ ਨਾ? ਨੰਬਰ PB 13।
PB 13 number ਹੈ ਜੀ। ਹਾਂਜੀ ਹਾਂਜੀ, ਟਾਇਰ ਹੈਗੇ ਨੇ ਵੀਰੇ ਇਹਦੇ 65 ਤੋਂ 70 ਪੈਸੇ ਜੀ ਚਾਰੇ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ? ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਦਿਖਾ ਦੇ ਬਾਈ ਸਾਰਾ।
ਹਾਂ, ਆਲ ਓਰੀਜਨਲ ਹੈ ਟਰੈਕਟਰ ਵੀਰੇ, ਕੋਈ ਕਲੱਚ ਨੂੰ ਕਿਤੇ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ। ਉੱਪਰੋਂ ਦਿਖਾ ਦਿਓ ਵੀਰੇ, ਉੱਪਰੋਂ ਮਾਰ ਕੇ। ਆਹ ਦੇਖ ਲਓ, ਓਕੇ ਓਕੇ ਵਾਲੇ ਸਟicker ਸਾਰੇ ਉਵੇਂ ਲੱਗੇ ਪਏ ਨੇ ਵੀਰੇ ਅੰਦਰ ਵੀ। ਪੂਰੀ ਨਵੀਂ ਕੰਡੀਸ਼ਨ ਦਾ ਟਰੈਕਟਰ ਆ, ਮਗਰਾਟਾਂ ਦੇ ਅੰਦਰੋਂ ਅੰਦਰੋਂ ਸਟicker ਸੁੱਕਰ ਸਾਰੇ ਲੱਗੇ ਪਏ ਨੇ ਉਵੇਂ ਜੇਕਰੇ।
ਨਾਲ ਦੀ ਨੇ ਬਾਈ ਸਟਿੱਕਰ ਸਟੁੱਕਰ ਸਾਰੇ ਇਹਦੇ, ਟਾਇਰ ਵੀ ਨਾਲ ਦੇ ਨੇ ਵੀਰੇ।
ਸਾਰਾ ਵੀਰੇ ਆਲ ਓਰੀਜਨਲ ਹੈ।
ਟਾਇਰ ਦਿਖਾ ਦੇ, ਨਾਲ ਦੇ ਨੇ ਬਾਈ ਟਾਇਰ ਟੂਰ। ਪਿੱਛੋਂ ਦਿਖਾ ਦੇ ਸਾਰਾ, ਪਿੱਛੋਂ ਦਿਖਾ ਦੇ ਮਨਪ੍ਰੀਤ। ਆ ਲੇਕਾ ਲੁੱਕਾ ਦੇਖ ਸਕਦੇ ਵੀਰੇ, ਹੁੱਕ ਹੱਕ, ਡਬਲ ਡਿਸਟ੍ਰੀਬਿਊਟਰ ਜੋ ਆ, ਟੌਪ ਲਿਕ ਡੰਡਾ ਡੁੰਡਾ ਨਾਲ ਹੈ। ਮਰਗਾਟ ਦੇਖ ਸਕਦੇ ਹੋ ਵਿੱਚੋਂ ਤੁਸੀਂ, ਗੋਲੇ ਗਾਲੇ ਵੀ ਦੇਖ ਸਕਦੇ ਹੋ ਵਿੱਚੋਂ, ਕੋਈ ਗਲਿਆ ਸੜਿਆ ਮਰਗਾਟ ਨਹੀਂ ਹੈਗਾ ਕੋਈ ਵੀ। ਪੂਰਾ ਚੰਗਾ ਟਰੈਕਟਰ ਆ ਵੀਰੇ, ਜੇ ਕਿਸੇ ਵੀਰ ਨੇ ਘਰੇ ਰੱਖਣਾ ਹੈਗਾ। ਤੇ ਆ ਵਿੱਚੋਂ ਗੋਲੇ ਗਾਲੇ ਦਿਖਾ ਦੇ, ਇੱਥੋਂ ਦਿਖਾ ਦੇ ਕਿਤੋਂ ਬਾਈ ਗਲਿਆ ਸੜਿਆ ਨਹੀਂ, ਦੁਬਾਰੇ ਕਿਤੇ ਟੱਚਿੰਗ ਨਾਲ ਸੁਰਖੀ ਬਿੰਦੀ ਨਹੀਂ ਕਰੀ ਹੋਈ, ਕਹਿੰਦਾ ਬਾਬਾ ਪੂਰਾ ਜੈਨੂਅਨ ਟਰੈਕਟਰ ਹੈ।
ਨਾਲ ਦੇ ਟਾਇਰ ਟੂਰ।
ਆਹ ਰਿੰਬਾਂ ਦੇ ਨਟਾਂ ਨੁਟਾਂ ਤੇ ਨਹੀਂ ਨਿਕਲ ਇਹੋ ਜਿਹਾ ਰਹਿੰਦਾ ਨਹੀਂ ਆ। ਓਕੇ ਵਾਲੇ ਸਟਿੱਕਰ ਸ਼ੁੱਕਰ ਸਾਰੇ ਨਾਲ ਦਿਆਂ ਦੇ ਉਵੇਂ ਹੀ ਪਏ ਨੇ ਵੀਰੇ।
ਇੱਕ ਹੱਥ ਚੱਲਿਆ ਹੋਇਆ ਬਾਈ।
ਹਾਂ ਹਾਂਜੀ, ਆਹ ਮਾਰਕਾ ਦਿਖਾ ਦਿਓ ਟਾਇਰਾਂ ਦਾ।
ਨਾਲ ਦੇ ਨੇ ਟਾਇਰ ਵੀ, ਮਾਰਕਾ ਦੇਖ ਸਕਦੇ ਹੋ। ਫਸਟ ਓਨਰ PB 13 Sangrur ਜ਼ਿਲ੍ਹੇ ਦਾ ਨਾਮਾ ਨਿਕਲਿਆ ਹੋਇਆ।
ਆਹ ਚੀਜ਼ਾਂ ਤੋਂ ਹੀ ਪਤਾ ਲੱਗ ਜਾਂਦਾ, ਨਹੀਂ ਆਹ ਮੱਚ ਜਾਂਦੇ ਨੇ ਵੀਰੇ ਟਰੈਕਟਰ ਜਿਹੜਾ ਜ਼ਿਆਦਾ ਚੱਲਿਆ ਹੋਊ ਚਲਾਈ ਚ, ਆਹ ਪੇਂਟ ਰਹਿੰਦੀ ਨਹੀਂ ਹੈਗਾ।
ਆਹ ਰੰਗ, ਹਾਂ ਸਹੀ।
ਹਾਂ, ਆਹ ਸੈਲਫ ਸੁਲਫ ਨੂੰ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ, ਸੈਲਫ ਵੀ ਨਹੀਂ ਖੁੱਲੀ ਹਲੇ ਤੱਕ ਟਰੈਕਟਰ ਦੀ।
ਪੂਰਾ ਚੰਗਾ ਟਰੈਕਟਰ ਆ ਵੀਰੇ, ਬਾਕੀ ਤੁਸੀਂ ਦੇਖ ਸਕਦੇ ਹੋ। ਟਰੈਕਟਰ ਲੈਣ ਸਮੇਂ ਚਲਾ ਕੇ ਬਾਹ ਕੇ ਚੈੱਕ ਕਰ ਲਿਓ, ਕੋਈ ਦਿੱਕਤ ਨਹੀਂ। ਓਕੇ ਦੀ ਰਿਪੋਰਟ ਹੈ। ਤੇ ਓਕੇ ਟਰੈਕਟਰ ਜਮਾ ਸੁਖਚੈਨ ਜੇਕਰ,
ਹਾਂ ਹਾਂ ਵੀਰੇ, ਬਾਈ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਅਗਲਾ।
ਤੇ ਕਾਪੀ ਕਾਗਜ਼ਾਂ ਦਾ ਵੀ ਓਕੇ ਹੈ ਨਾ।
ਹਾਂਜੀ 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 ਵੀਰੇ।
ਤੇ ਐਡਰੈਸ ਕੀ ਹੈ ਆਪਣਾ ਬਾਈ?
ਐਡਰੈਸ ਆਪਣਾ ਸੁਨਾਮ ਕੋਲੇ ਬਿਸ਼ਨਪੁਰਾ ਪਿੰਡ ਆ ਵੀਰੇ, ਸੰਗਰੂਰ ਜ਼ਿਲ੍ਹਾ ਪੈ ਜਾਂਦਾ ਜੀ।
ਠੀਕ ਹੈ। ਜੇ ਰੇਟ ਦੀ ਗੱਲ ਕਰੀਏ ਬਾਈ?
ਹਾਂਜੀ। ਰੇਟ ਇਹਦਾ 5,85,000 ਹੈ ਜੀ।
ਬਾਕੀ ਮੌਕੇ ਤੇ ਮਾਨਤਾ।
ਮੌਕੇ ਤੇ ਹੋ ਜਾਊਗਾ ਵੀਰੇ, ਕੋਈ ਗੱਲ ਨਹੀਂ।
5,85,000 ਬਾਈ ਕੀਮਤ ਹੈ ਇਹਦੀ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜੂ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ।
ਆ ਡੰਡੇ ਡੁੰਡੇ ਮਰਗਾਟਾਂ ਵਾਲੇ, ਛਾਤਰੀ ਸੁਤਰੀ ਜੋ ਸਿਸਟਮ ਆ ਨਾਲ ਆ ਸਾਰਾ।
ਹਾਂ ਵੀਰੇ, ਸਭ ਵੀਰੇ।
ਤੇ ਕਾਪੀ ਕਾਗਜ਼ਾਂ ਦਾ ਓਕੇ ਟਰੈਕਟਰ। ਤੇ ਜਿਹੜਾ ਮਾਲਕ ਵੀਰਾਂ ਦਾ ਨੰਬਰ ਆ ਨੀਚੇ ਆਪਾਂ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਕਿਸੇ ਵੀਰ ਨੇ ਐਡ ਕਰਾਉਣੀ ਹੋਵੇ ਤਾਂ ਸਾਡੇ ਨਾਲ ਕਰ ਲਿਓ ਕੰਟੈਕਟ। ਐਦਾਂ ਦੀਆਂ ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਤੇ YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ ਕਰ ਲਿਓ ਫੋਲੋ। ਇੱਕ ਵਾਰੀ ਹੋਰ ਮਾਰ ਦੇ ਕੈਮਰਾ। ਪੂਰਾ ਚੰਗਾ ਟਰੈਕਟਰ ਵੀਰੇ, ਜੇ ਕਿਸੇ ਨੇ ਘਰੇ ਰੱਖਣਾ ਘਰੇਲੂ ਪਾਰਟੀ ਨੇ ਇਹਦਾ ਜਿੰਨੇ ਕੁ ਦਾ ਮਾਡਲ
ਆਹ ਚੀਜ਼ਾਂ ਨੇ, ਆਹ ਵੀ ਦਿਖਾ ਦਿਓ ਵੀਰੇ ਉਰੋਂ, ਜਿਵੇਂ ਆਹ ਇਹ ਨਹੀਂ ਹਰੇਕ ਦੀਆਂ ਝਿਰੀਆਂ ਝੁਰੀਆਂ ਖਰਾਬ ਹੋ ਜਾਂਦੀਆਂ, ਨਾਲ ਦਾ ਹਲੇ ਨਟ ਖੁੱਲਿਆ ਵੀ ਨਹੀਂ ਹੈਗਾ ਜਿਹੜਾ ਟਰੈਕਟਰ ਜ਼ਿਆਦਾ ਚਲਾਈ ਚ ਆਇਆ ਹੋਊਗਾ।
ਯਾਰ।
ਆਹ ਸਟਿੱਕਰ ਹਿੱਸੇ ਦੇ ਜਿਹੜੇ ਲੱਗੇ ਹੁੰਦੇ ਨੇ ਉਹਦੇ ਹਲੇ ਉਵੇਂ ਹੀ ਪਏ ਨੇ ਨੀਚੇ ਉਰੇ ਉੱਪਰ।
ਬਸ ਇੱਧਰ ਦਿਖਾ ਦੇ। ਬਸ ਧੰਨਵਾਦ ਵੀਰੇ ਸਾਰੇ ਭਰਾਵਾਂ ਦਾ, ਵੀਡੀਓ ਨੂੰ ਕਰ ਦੋ ਵੱਧ ਤੋਂ ਵੱਧ ਸ਼ੇਅਰ।